ਬਿਲਕੁਲ, ਮਾਂ ਪਿਓ ਕਦੀ ਨਹੀਂ ਚਾਹੁੰਦਾ ਕਿ ਸਾਡਾ ਬੱਚਾ ਕੋਈ ਵੀ ਹੈ ਕਿ ਉਹਦੇ ਤੋਂ ਵੱਖ ਹੋਵੇ ਉਹਦੇ ਤੋਂ, ਕਿਉਂਕਿ ਮਾਂ ਪਿਓ ਹਮੇਸ਼ਾ ਜੋੜਦਾ ਹੀ ਹੈ, ਕਦੀ ਤੋੜੂਗਾ ਨਹੀਂ। ਜਿਹੜਾ ਗਲਤੀ ਕਰਕੇ ਆਪਣੀ ਗਲਤੀ ਮੰਨ ਲਵੇ ਜਾਂ ਗਲਤੀ ਕਰਕੇ ਵੀ ਫਿਰ ਵੀ ਠੀਕ ਹੋ ਜਾਵੇ, ਔਰ ਉਹਨੂੰ ਕਦੀ ਵੀ ਗਲਤੀ ਨਹੀਂ ਕਹਿੰਦੇ। ਘਰੇ ਭਰਾ ਬੈਠਾ, ਘਰੇ ਭਰਾ ਨੂੰ ਛੱਡ ਕੇ ਤੁਸੀਂ ਦੂਸਰਿਆਂ ਦੇ ਰੱਖੜੀਆਂ ਬੰਨ੍ਹ ਰਹੇ ਹੋ, ਤੁਸੀਂ ਦੂਸਰਿਆਂ ਨੂੰ ਆਪਣਾ ਭਰਾ ਕਹਿ ਰਹੇ ਹੋ, ਤੇ ਜਿਹੜਾ ਘਰੇ ਬੈਠਾ ਉਹਨੂੰ ਤੁਸੀਂ ਭਰਾ ਨਹੀਂ ਕਹਿ ਰਹੇ। ਬਿਲਕੁਲ।
ਆਪਾਂ ਬਦਦੁਆ ਹੀ ਨਹੀਂ ਦਿੰਦੇ, ਆਪਾਂ ਸਰਕਾਰਾਂ ਨੂੰ ਮੰਨਦੇ, ਅਸੀਂ ਤਾਂ ਭਲਾ ਹੀ ਕਹਿੰਦੇ ਉਹਦਾ ਵੀ ਹੋਵੇ।
ਕਦੀ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ?
ਉਹਨਾਂ ਦੀ ਥਾਂ ਜਿਹੜੀ ਆ, ਮੈਂ ਉਹਨਾਂ ਵਰਗਾ ਕਦੀ ਬਣ ਨਹੀਂ ਸਕਦੀ, ਕੋਸ਼ਿਸ਼ ਕਰੂੰਗੀ, ਬਟ ਮੇਰੀਆਂ ਭੈਣਾਂ ਨੂੰ ਰੱਬ ਸਲਾਮਤ ਰੱਖੇ ਹਮੇਸ਼ਾ।
ਕੰਨਾਂ ਦੇ ਅੱਗੇ ਵੀ ਉਸਤਾਦ ਜੀ ਨੇ ਕਿਹਾ ਕਿ ਕੰਨਾਂ ਦੇ ਕੱਚੇ ਭੋਲੇ ਆ, ਗੱਲਾਂ 'ਚ ਆ ਜਾਂਦੇ, ਲੋਕਾਂ ਦੇ ਮਗਰ ਲੱਗ ਜਾਂਦੇ।
ਬਹੁਤ ਲੋਕਾਂ ਦੇ ਕਮੈਂਟ ਅਸੀਂ ਪੜ੍ਹੇ ਨੇ ਕਿ ਇਹ ਤਾਂ ਲਾਲਚੀ ਨੇ, ਇਹਨਾਂ ਦਾ ਪਿਓ ਲਾਲਚੀ ਆ। ਭਾਈ, ਮਾਂ ਪਿਓ ਕਦੀ ਲਾਲਚੀ ਨਹੀਂ ਹੁੰਦਾ। ਜੇ ਉਹ ਲਾਲਚੀ ਹੁੰਦਾ ਤੇ ਉਹ ਤੁਹਾਨੂੰ ਸਿਖਾਉਂਦਾ।
ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਰਿਤੂ ਹੋਣਾਂ ਦਾ, ਜੋ ਜੋਤੀ, ਸੁਲਤਾਨਾ, ਸਾਹਿਲ ਹੋਣਾਂ ਦੀ ਭੈਣ ਹੈ ਤੇ ਖੁਦ ਉਸਤਾਦ ਜੀ ਹੋਣਾਂ ਦੀ ਬੇਟੀ ਹੈ। ਸਭ ਤੋਂ ਪਹਿਲੇ ਉਹਨਾਂ ਦਾ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਵੀ ਹੁਣ ਜਿਹੜੇ ਬਹੁਤ ਅੱਛੇ ਨਿਖਰੇ ਹੋਏ ਫਨਕਾਰ ਜਿਹੜੇ ਉਹ ਬਣ ਚੁੱਕੇ ਹੋ। ਤੇ ਮੈਂ ਸਟਾਰਟਿੰਗ ਚਾਹਾਂਗਾ, ਅਸੀਂ ਬਹੁਤ ਭਾਵੁਕ ਗੱਲਾਂ ਕੀਤੀਆਂ, ਠੀਕ ਹੈ, ਤੇ ਹੋਰ ਵੀ ਅਸੀਂ ਗੱਲਾਂ ਤੁਹਾਡੇ ਨਾਲ ਕਰਨੀਆਂ, ਪਰ ਇੱਕ ਗਾਣੇ ਤੋਂ, ਤਾਂ ਜੋ ਅਸੀਂ ਇੱਕ ਯਾਦਗਾਰ ਵੀ ਰੱਖ ਸਕੀਏ ਤੇ ਲੋਕ ਸੁਣਨ ਵਾਲੇ ਜਿਹੜੇ ਉਹ ਵੀ ਸੁਣ ਸਕਣ। ਛੋਟਾ ਜਿਹਾ ਜਿਹੜਾ ਸਭ ਤੋਂ ਦਿਲ ਨੂੰ ਛੂਹਣ ਵਾਲਾ ਗੀਤ ਹੈ, ਉਹ ਜ਼ਰੂਰ ਸੁਣਾਓ।
ਦਿੱਤੀਆਂ ਵਫਾਵਾਂ, ਦਿੱਤੀਆਂ ਵਫਾਵਾਂ ਵੇ ਤੂੰ ਕਾਹਤੋਂ ਮੋੜਦਾ ਏਂ? ਹੋ ਦਿੱਤੀਆਂ ਵਫਾਵਾਂ ਵੇ ਤੂੰ ਕਾਹਤੋਂ ਮੋੜਦਾ ਏਂ? ਦਿਲ ਤੋੜਦਾ ਸਾਡਾ ਦਿਲ ਤੋੜਦਾ, ਦਿਲ ਤੋੜਦਾ ਸਾਡਾ ਦਿਲ ਤੋੜਦਾ।
ਇਸ 'ਚ ਆਪਣੀ ਭੈਣ ਕਿੰਨੀ ਯਾਦ ਆਉਂਦੀ ਹੈ?
ਜਿਹੜੇ ਦਿਲ 'ਚ ਰਹਿੰਦੇ ਹੋਣ ਉਹਨਾਂ ਨੂੰ ਯਾਦ ਨਹੀਂ ਕੀਤਾ ਜਾਂਦਾ, ਹਮੇਸ਼ਾ ਦਿਲ 'ਚ ਹੀ ਰਹਿੰਦੇ ਨੇ, ਉਹਨਾਂ ਨੂੰ ਯਾਦ ਹੀ ਰੱਖਦੇ ਨੇ।
ਬਹੁਤ ਖੂਬ। ਤੇ ਦਿਲ ਕਰਦਾ ਭੈਣ ਹੋਵੇ ਸਾਹਮਣੇ, ਘੁੱਟ ਕੇ ਜੱਫੀ ਪਾ ਲਵਾਂ?
ਹਾਂਜੀ,
ਕਿੰਨਾ ਮਿਸ ਕਰਦੇ ਹੋ?
ਬਹੁਤ।
ਕਦੀ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ?
ਨਹੀਂ, ਬੰਦੇ ਕੁਛ ਕੁ ਇਹੋ ਜਿਹੇ ਹੁੰਦੇ ਜਿਹੜੇ ਭੈਣ ਭਰਾ ਨਹੀਂ ਮਾੜਾ ਹੁੰਦਾ। ਜਦੋਂ ਕੋਈ ਨਾਲ ਜੁੜ ਜਾਵੇ ਜਾਂ ਕੋਈ ਬੰਦਾ ਉਹੋ ਜਿਹਾ ਆ ਜੇ ਤੇ ਉਹ ਭੈਣ ਭਰਾ ਕਦੀ ਨਹੀਂ ਕਿਸੇ ਨੂੰ ਭੁੱਲਦਾ ਆਪਣਿਆਂ ਨੂੰ। ਤੇ ਬੰਦੇ ਕੁਛ ਕੁ ਇਹੋ ਜਿਹੇ ਨੇ ਜਿਹੜੇ ਤੋੜ ਵਿਛੋੜ ਕੇ ਲੈ ਗਏ ਨੇ, ਤੇ ਬਾਕੀ ਕੋਈ ਗੱਲ ਨਹੀਂ, ਮਾਲਕ ਬੈਠਾ ਆਪੇ ਕਿਰਪਾ ਕਰੂ।
ਤੁਸੀਂ ਵੀ ਉਸ ਦੌਰ ਚੋਂ ਨਿਕਲੇ ਹੋ, ਤੁਸੀਂ ਵੀ ਉਹ ਦੌਰ ਦੇਖ ਲਿਆ, ਬੇਸ਼ੱਕ ਸਵੇਰ ਦਾ ਭੁੱਲਿਆ ਸ਼ਾਮ ਨੂੰ ਵਾਪਸ ਆਇਆ।
ਹਾਂਜੀ।
ਤੇ ਤੁਸੀਂ ਕੀ ਸੋਚਦੇ ਹੋ, ਜੋ ਤੁਸੀਂ ਗਲਤੀ ਕੀਤੀ ਸੀ ਉਹ ਹੁਣ ਜੋਤੀ ਹੋਣੀ ਕਰ ਰਹੇ ਨੇ, ਉਸ ਦੇ ਵਿੱਚ ਉਹਨਾਂ ਨੂੰ ਵੀ ਵਾਪਸੀ ਕਰ ਲੈਣੀ ਚਾਹੀਦੀ ਹੈ? ਜਿਸ ਤਰ੍ਹਾਂ ਤੁਸੀਂ ਅੱਜ ਹੱਸ ਖੇਡ ਰਹੇ ਹੋ ਆਪਣੇ ਮਾਪੇ ਨਾਲ, ਤੇ ਇਸ ਤਰ੍ਹਾਂ ਵੀ ਆਵੇ।
ਹਾਂਜੀ, ਉਹ ਤਾਂ ਚਲੋ ਮੈਂ ਕੌਣ ਆ ਕਹਿਣ ਵਾਲੀ, ਉਹ ਰੱਬ ਹੈ ਨਾ। ਤੇ ਬਾਕੀ
ਦਾ ਇੱਕ ਛੋਟਾ ਜਿਹਾ ਕਿੱਸਾ ਜਿਹੜਾ ਹਮੇਸ਼ਾ ਯਾਦ ਆਉਂਦਾ ਰਹੇ, ਜਿਹੜਾ ਦਿਲ ਕਰਦਾ ਕੋਈ ਕੱਪੜਾ ਪਾਉਣ ਲੱਗਿਆ ਕਿ ਇਹ ਮੇਰੀ ਵੱਡੀ ਭੈਣ ਮੈਨੂੰ ਇਹ ਕਹਿੰਦੀ ਹੁੰਦੀ ਸੀ, ਇਹ ਪਾ ਸੋਹਣੀ ਲੱਗੇਗੀ, ਆਹ ਖਾਈਏ, ਚੱਲ ਰਲ ਕੇ ਮਸਤੀ ਕਰੀਏ, ਕੋਈ ਇਹੋ ਜਿਹਾ ਕਿੱਸਾ?
ਇਹ ਤਾਂ ਬਹੁਤ ਕਰਦੀਆਂ ਮਸਤੀ।
ਕੋਈ ਗੱਲ ਨਹੀਂ, ਮਨ ਨਹੀਂ ਭਰਨਾ, ਅੱਜ ਨਹੀਂ ਤੇ ਉਹ ਕੱਲ ਪੱਕਾ ਤੁਹਾਡੇ ਕੋਲ ਹੋਏਗੀ, ਇੰਨਾ ਮੈਨੂੰ ਯਕੀਨ ਆ। ਕਿਉਂਕਿ ਇਹ ਜਿਹੜੇ ਹੰਝੂ ਨਿਕਲਦੇ ਨਾ ਭੈਣ ਭਰਾਵਾਂ ਵਾਸਤੇ, ਇਹਦੀਆਂ ਵਾਈਫ ਜਿਹੜੀਆਂ ਉੱਥੋਂ ਤੱਕ ਉਹਦੇ ਤੱਕ ਜ਼ਰੂਰ ਜਾਣਗੀਆਂ। ਇਹ ਦਰਦ ਬਹੁਤ ਭੈੜਾ ਦਰਦ ਆ, ਮੈਂ ਇਸ ਗੱਲ ਨੂੰ ਬਖੂਬੀ ਸਮਝਦਾ।
ਮੈਂ ਇਹ ਕਹਿਣਾ ਚਾਹੂੰਗੀ ਕਿ ਮਾਲਕ ਉਹਨੂੰ ਠੀਕ ਰੱਖੇ, ਤੰਦਰੁਸਤ ਰੱਖੇ, ਕਦੀ ਤੱਤੀ ਵਾ ਵੀ ਨਾ ਨੂੰ ਲੱਗੇ, ਸਭ ਨੂੰ ਪਰਮਾਤਮਾ ਠੀਕ ਰੱਖੇ, ਜਿੰਨੇ ਵੀ ਜਿਸ ਦੇ ਵੀ ਭਰਾ ਨੇ, ਜਿੰਨੇ ਦੁਨੀਆ 'ਚ ਜਿੰਨੀਆਂ ਭੈਣਾਂ ਨੇ, ਸਭ ਨੂੰ ਠੀਕ ਰੱਖੇ ਔਰ ਮਾਲਕ ਹਮੇਸ਼ਾ ਉਹਦਾ ਸਾਥ ਦੇਵੇ, ਹਯਾਤ ਬਖਸ਼ੇ ਮਾਲਕ ਉਹਨੂੰ।
ਤੁਹਾਡੀ ਮਾਂ ਜੀ ਨੇ ਇੱਕ ਬਹੁਤ ਸੋਹਣੀ ਗੱਲ ਆਖੀ, ਬੇਸ਼ੱਕ ਉਹ ਬਹੁਤ ਦਰਦ ਵਾਲੀ ਸੀ। ਇਹਨਾਂ ਨੇ ਗੱਲ ਆਖੀ ਕਿ ਬੇਸ਼ੱਕ ਸਾਨੂੰ ਮਿਲਣਾ ਛੱਡ ਦੇਣ, ਬੇਸ਼ੱਕ ਸਾਨੂੰ ਮਿਲਣਾ, ਸਾਨੂੰ ਮੀਆਂ ਬੀਬੀ ਨੂੰ ਮਿਲਣਾ ਛੱਡ ਦੇਣ, ਪਰ ਪੰਜੇ ਭੈਣ ਭਰਾ ਇਕੱਠੇ ਹੋ ਕੇ ਰਹਿਣ। ਬਹੁਤ ਵੱਡੀ ਗੱਲ ਹੈ, ਮੈਂ ਉਸ ਟੋਕਿਆ ਨਹੀਂ ਇਸ ਗੱਲ 'ਚ।
ਬਿਲਕੁਲ, ਮਾਂ ਪਿਓ ਕਦੀ ਨਹੀਂ ਚਾਹੁੰਦਾ ਕਿ ਸਾਡਾ ਬੱਚਾ ਕੋਈ ਵੀ ਹੈ ਕਿ ਉਹਦੇ ਤੋਂ ਵੱਖ ਹੋਵੇ ਉਹਦੇ ਤੋਂ, ਕਿਉਂਕਿ ਮਾਂ ਪਿਓ ਹਮੇਸ਼ਾ ਜੋੜਦਾ ਹੀ ਹੈ, ਕਦੀ ਤੋੜੂਗਾ ਨਹੀਂ। ਔਰ ਭੈਣ ਭਰਾ ਮਿਲ ਕੇ ਰਹਿੰਦੇ ਨੇ, ਜੁੜ ਕੇ ਰਹਿੰਦੇ ਨੇ, ਮਾਂ ਪਿਓ ਨੂੰ ਵੀ ਠੰਡੀ ਹਵਾ ਆਉਂਦੀ ਹੈ। ਤੇ ਮਾਂ ਪਿਓ ਤਾਂ ਹਮੇਸ਼ਾ ਇਹੀ ਚਾਹੁੰਦਾ ਕਿ ਮੇਰੇ ਨਿਆਣੇ ਰਾਜ਼ੀ ਰਹਿਣ, ਖੁਸ਼ ਰਹਿਣ, ਹੈ ਨਾ। ਤੇ ਬਾਕੀ ਕੋਈ ਗੱਲ ਨਹੀਂ, ਮਾਲਕ ਉਹਦੇ ਦਿਲ 'ਚ ਵਸੇ ਔਰ ਉਹਨੂੰ ਠੀਕ ਰੱਖੇ ਪਰਮਾਤਮਾ। ਔਰ ਜਿਹੜੇ ਬੰਦੇ ਜੁੜੇ ਨੇ ਨਾਲ, ਤੇ ਉਹਨਾਂ ਦਾ ਮੈਂ ਕੁਛ ਕਹਿ ਨਹੀਂ ਸਕਦੀ।
ਉਹਨਾਂ ਨੇ ਵੀ ਠੀਕ ਹੀ ਰੱਖੇ, ਇੱਥੇ ਕੀ ਰੱਖੇ ਉਹਨਾਂ ਨੂੰ, ਅੱਗੇ ਨਾ ਮਾਲਕ ਵਧਾਵੇ ਉਹਨਾਂ ਨੂੰ, ਜਿੱਥੇ ਉਹਨਾਂ ਦੀ ਸੋਚ ਆ ਅੱਲਾਹ ਤਾਲਾ ਉਹਨਾਂ ਨੂੰ ਇੱਥੇ ਹੀ ਰੱਖੇ, ਠੀਕ ਹੈ ਨਾ।
ਹੂੰ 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 ਕਿਉਂਕਿ ਜਿਹਦੇ ਬੇੜੀਆਂ 'ਚ ਵੱਟੇ ਜਿਹੜਾ ਕੋਈ ਬੰਦਾ ਪਾਉਂਦਾ, ਤਾਂ
ਬਿਲਕੁਲ ਬਿਲਕੁਲ
ਬਸ ਬਸ
ਇਹ ਸੋਚ ਕੇ ਰੱਖੇ ਕਿ ਉਹਦਾ ਟੋਇਆ ਪਹਿਲੇ ਪੁੱਟਿਆ ਹੁੰਦਾ।
ਬਿਲਕੁਲ।
ਆਪਾਂ ਬਦਦੁਆ ਹੀ ਨਹੀਂ ਦਿੰਦੇ, ਆਪਾਂ ਸਰਕਾਰਾਂ ਨੂੰ ਮੰਨਦੇ, ਅਸੀਂ ਤਾਂ ਭਲਾ ਹੀ ਕਹਿੰਦੇ ਉਹਦਾ ਵੀ ਹੋਵੇ, ਆਪਾਂ ਬਦਦੁਆ ਹੀ ਨਹੀਂ ਦਿੰਦੇ।
ਹੂੰ
ਆਪੇ ਮੀਰਾਂ ਗੌਸ ਪਾਕ ਭਾਗ ਲਾਊਗਾ, ਕਿਤੇ ਮੱਤ ਦਊਗਾ ਕਿਤੇ ਜਾ ਕੇ।
ਕਦੀ ਕੋਈ ਇਹੋ ਜਿਹਾ ਦੌਰ ਤੁਸੀਂ ਸੋਚਿਆ ਤਾਂ ਨਹੀਂ ਹੋਣਾ ਕਿ ਕਦੀ ਕੋਈ ਝਲਕ ਹੀ ਲੱਗੀ ਹੋਵੇ, ਕਿ ਸੁਪਨੇ 'ਚ ਵੀ ਸੋਚਿਆ ਹੋਵੇ ਕਿ ਕਦੀ ਇੱਕ ਦਿਨ ਐਸਾ ਆਊਗਾ ਜਦੋਂ ਸਾਨੂੰ ਇਹ ਸਭ ਕੁਝ ਵੇਖਣਾ ਪਏਗਾ? ਕਦੀ ਅਜਿਹਾ ਸੋਚਿਆ ਵੀ ਨਹੀਂ ਹੋਣਾ।
ਨਹੀਂ ਨਹੀਂ।
ਤੇ ਤੁਹਾਡੇ ਪਿਤਾ ਜੀ ਹੁਣੀ, ਮੈਂ ਸੁਣ ਰਿਹਾ ਸੀ ਇਹਨਾਂ ਤੋਂ ਕਿ ਹੁਣ ਆਪਣੇ ਰਿਸ਼ਤੇਦਾਰਾਂ ਦੀਆਂ ਧੀਆਂ ਨੂੰ ਅੱਗੇ ਵਧਾਉਣ ਦੇ ਲਈ ਜਾਂ ਆਪਣੇ ਆਪ ਨੂੰ ਵਿਅਸਤ ਰੱਖਣ ਦੇ ਲਈ ਜਾਂ ਆਪਣੀ ਗਾਇਕੀ ਦਾ ਫਨਕਾਰ ਸਿਖਾਉਣ ਦੇ ਲਈ ਲੈ ਕੇ ਆਏ ਨੇ, ਬਹੁਤ ਵੱਡਾ ਦਿਲ ਕਰਕੇ ਲੈ ਕੇ ਆਏ ਨੇ, ਗੱਡੀ ਦੇ ਵਿੱਚ ਰੋਂਦਿਆਂ।
ਜੇ ਮੈਂ ਗਲਤ ਨਾ ਹੋਵਾਂ, ਤੁਹਾਡੀ ਮਾਸੀ ਦੀ ਧੀ ਨੂੰ ਲੈ ਕੇ ਆਉਂਦਿਆਂ ਰੋਂਦੇ ਆਏ ਆ ਕਿ ਮੈਂ ਇੱਕ ਧੀ ਨੂੰ ਮਾਂ ਤੋਂ ਵਿਛੋੜ ਕੇ ਲੈ ਕੇ ਆਇਆ। ਤੁਹਾਨੂੰ ਨਹੀਂ ਲੱਗਦਾ ਕਿ ਅੱਜ ਉਹ ਤੁਹਾਡੇ ਭੈਣ ਭਰਾਵਾਂ ਦੀ ਥਾਂ ਸੀ ਜਿੱਥੇ ਅੱਜ ਹੋਰ ਤੁਹਾਡੇ ਰਿਸ਼ਤੇਦਾਰ ਵਾਲੇ ਭੈਣ ਭਰਾ ਕੇ ਬਹਿਣੇ ਰਹੇ?
ਬਿਲਕੁਲ, ਬਿਲਕੁਲ ਭਾਜੀ।
ਤੇ ਅੱਜ ਜੇ ਉਹੀ ਭੈਣ ਭਰਾ ਇਕੱਠੇ ਹੋਣ ਫੇਰ?
ਇਕੱਠੇ ਭਾਜੀ, ਉਹ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਬੰਦੇ ਚਲੋ ਜਿਹੜਾ ਗਲਤੀ ਕਰਕੇ ਆਪਣੀ ਗਲਤੀ ਮੰਨ ਲਵੇ ਜਾਂ ਗਲਤੀ ਕਰਕੇ ਵੀ ਫਿਰ ਵੀ ਠੀਕ ਹੋ ਜਾਵੇ, ਔਰ ਉਹਨੂੰ ਕਦੀ ਵੀ ਗਲਤੀ ਨਹੀਂ ਕਹਿੰਦੇ। ਪਰ ਜਿਹੜਾ ਗਲਤੀ ਤੇ ਗਲਤੀ ਕਰੀ ਜਾਵੇ, ਗਲਤੀ ਤੇ ਗਲਤੀ, ਉਹ ਫਿਰ ਬੰਦਾ ਨਹੀਂ ਨਾ। ਪਰ ਬਾਕੀ ਕੁਝ ਕੁ ਬੰਦੇ ਇਹੋ ਜਿਹੇ ਜੁੜੇ ਨੇ ਜਿਹੜੇ ਸਿਖਾਉਂਦੇ ਪੜ੍ਹਾਉਂਦੇ ਨੇ, ਜਿਹੜੇ ਗੱਲਾਂ ਇੱਧਰ ਦੀਆਂ ਉੱਧਰ, ਉੱਧਰ ਦੀਆਂ ਇੱਧਰ, ਤੇ ਘਰ ਨਖੇੜਨ ਵਾਲੇ ਬਹੁਤ ਨੇ, ਜੋੜਨ ਵਾਲਾ ਕੋਈ ਨਹੀਂ ਗਾ।
ਤੁਹਾਡੇ ਹੱਥ ਤੇ ਇੱਕ ਬੇਬੇ ਬਾਪੂ ਦਾ ਮੈਂ ਟੈਟੂ ਦੇਖ ਰਿਹਾ।
ਹਾਂਜੀ।
ਇਹ ਕਦੋਂ ਬਣਵਾਇਆ? ਇਸ ਦੇ ਪਿੱਛੇ ਕਾਰਨ ਕੀ ਹੈ, ਵਜ੍ਹਾ ਕੀ ਹੈ?
ਬਹੁਤ ਪਿਆਰ ਹੈ ਮੇਰਾ ਇਹਨਾਂ ਨਾਲ।
ਇਹ ਵਾਪਸੀ ਆਉਣ ਤੋਂ ਬਾਅਦ ਬਣਵਾਇਆ?
ਨਹੀਂ, ਨਹੀਂ, ਇਹ ਪਹਿਲਾਂ ਦਾ ਹੀ ਹੈ।
ਹਾਂ ਹਾਂ।
ਹਾਂਜੀ।
ਤੇ ਜਾਣ ਤੋਂ ਬਾਅਦ ਵੀ ਇਹ ਅਕਸਰ ਇਹਨੂੰ ਹੱਥ ਨੂੰ ਵੇਖ ਕੇ ਮਾਂ-ਬਾਪ ਤਾਂ ਉਸਨੇ ਦਿਲ 'ਚ ਹੁੰਦੇ, ਪਰ ਇਹਨੂੰ ਵੇਖ ਕੇ ਜ਼ਿਆਦਾ ਯਾਦ ਆਉਂਦੇ ਹੋਣਗੇ।
ਹਾਂਜੀ।
ਹੈਨਾ?
ਹਾਂਜੀ।
ਤੇ ਹੁਣ ਤੁਹਾਡਾ ਕੀ ਸੁਪਨਾ, ਜਿਸ ਮੁਕਾਮ ਤੱਕ ਮੇਰੀਆਂ ਵੱਡੀਆਂ ਭੈਣਾਂ ਗਈਆਂ ਨੇ, ਤੁਸੀਂ ਵੀ ਉਸ ਮੁਕਾਮ ਤੇ ਪਹੁੰਚ ਕੇ ਅੱਗੇ ਕਿੱਥੇ ਜਾਣਾ ਚਾਹੁੰਦੇ ਹੋ? ਤੁਹਾਡਾ ਏਮ, ਤੁਹਾਡਾ ਟਾਰਗੇਟ ਕੀ ਹੈ?
ਮੈਂ ਦੇਖੋ, ਉਹਨਾਂ ਦੀ ਥਾਂ ਜਿਹੜੀ ਆ, ਮੈਂ ਉਹਨਾਂ ਵਰਗਾ ਕਦੀ ਬਣ ਨਹੀਂ ਸਕਦੀ, ਕੋਸ਼ਿਸ਼ ਕਰੂੰਗੀ, ਬਟ ਮੇਰੀਆਂ ਭੈਣਾਂ ਨੂੰ ਰੱਬ ਸਲਾਮਤ ਰੱਖੇ ਹਮੇਸ਼ਾ। ਔਰ ਬਾਕੀ ਉਹਨਾਂ ਨੂੰ ਵੀ ਪਾਪਾ ਨੇ ਬਣਾਇਆ, ਉਹਨਾਂ ਨੂੰ ਵੀ, ਉਹ ਵੀ ਇੱਥੋਂ ਹੀ ਗਈਆਂ ਨੇ। ਤੇ ਮੈਂ ਬਾਕੀ ਕੁਝ ਕਹਿ ਨਹੀਂ ਸਕਦੀ। ਚਲੋ, ਮੇਰੀਆਂ ਭੈਣਾਂ ਨੇ ਵੱਡੀਆਂ, ਮਾਲਕ ਉਹਨਾਂ ਨੂੰ ਗਾਇਕੀ ਬਖਸ਼ੇ, ਉਹਨਾਂ ਨੂੰ ਹੁਨਰ ਬਖਸ਼ੇ। ਬਾਕੀ ਪਾਪਾ ਬੈਠੇ ਨੇ ਬਾਕੀ ਲਿਜਾਣ ਵਾਲੇ।
ਤੁਹਾਡੇ ਮਦਰ ਨੇ ਇੱਕ ਗੱਲ ਇੱਥੇ ਕੈਮਰਿਆਂ ਤੇ ਬਹੁਤ ਸੋਹਣੀ ਤੇ ਕਬੂਲ ਵੀ ਕੀਤੀ ਹੈ ਕਿ ਜਿਹੜਾ ਪੈਸਾ, ਜਿਹੜੀ ਮਾਇਆ ਹੈ, ਇਹ ਬਹੁਤ ਗੰਦੀ ਚੀਜ਼ ਹੈ।
ਹਾਂਜੀ।
ਇਹ ਪਾੜ ਪਾ ਕੇ ਰੱਖ ਦਿੰਦੀ ਹੈ, ਫਾੜ ਕੇ ਰੱਖ ਦਿੰਦੀ ਹੈ। ਤੁਹਾਡਾ ਕੀ ਵਿਚਾਰ ਹੈ? ਅੱਜ ਕੱਲ੍ਹ ਦੀ ਜਨਰੇਸ਼ਨ ਕਹਿੰਦੀ ਹੈ ਅਸੀਂ ਨਾਮ ਕਮਾਈਏ, ਸ਼ੋਹਰਤ ਕਮਾਈਏ, ਅੱਗੇ ਵਧੀਏ ਤੇ ਅਸੀਂ ਵੀ ਦੁਨੀਆ ਦੇ ਨਾਲ ਰਲੀਏ। ਤੁਸੀਂ ਕੀ ਸਮਝਦੇ ਹੋ, ਵਾਕਈ ਉਹ ਪੁਰਾਣੇ ਦਿਨ ਚੰਗੇ ਸੀ ਜਾਂ ਫਿਰ ਹੁਣ ਵਾਲੇ ਦਿਨ ਚੰਗੇ ਨੇ?
ਨਹੀਂ, ਸਾਡੇ ਟਾਈਮ ਦੇ ਵਿੱਚ ਤਾਂ ਪਾਪਾ ਹੋਰਾਂ ਨੇ ਬਹੁਤ ਗਰੀਬੀ ਦੇਖੀ ਆ। ਸਾਡੇ ਟਾਈਮ 'ਚ ਤਾਂ ਜਦੋਂ ਅਸੀਂ ਹੋਏ, ਉਦੋਂ ਤਾਂ ਸਾਨੂੰ ਸਾਰਾ ਕੁਝ ਹੀ ਮਿਲਿਆ ਸੀ। ਅੱਛਾ। ਤੇ ਬਾਕੀ ਮੈਂ ਤਾਂ ਇਹੀ ਕਹਿਣਾ ਚਾਹੂੰਗੀ ਕਿ ਪੈਸੇ ਨਾਲ ਕੋਈ ਰਿਸ਼ਤਾ ਨਹੀਂ ਗਾ, ਕੋਈ ਮਾਂ ਪਿਓ ਦਾ ਰਿਸ਼ਤਾ ਨਹੀਂ, ਕੋਈ ਭੈਣ ਭਰਾ ਦਾ ਰਿਸ਼ਤਾ ਨਹੀਂ। ਪਿਆਰ ਸਿਰਫ ਇੱਕ ਪਿਆਰ ਆ। ਅੱਜ ਕੱਲ੍ਹ ਪੈਸੇ ਨਾਲ ਉਹ ਚੀਜ਼ ਨਹੀਂ ਖਰੀਦੀ ਜਾਂਦੀ, ਮਾਂ ਪਿਓ ਪੈਸੇ ਨਾਲ ਨਹੀਂ ਖਰੀਦਿਆ ਜਾਂਦਾ, ਭੈਣ ਭਰਾ ਨਹੀਂ ਪੈਸੇ ਨਾਲ ਖਰੀਦਿਆ ਜਾਂਦਾ। ਪੈਸਾ ਵੀ ਕਿਸੇ ਕਿਸੇ ਨੂੰ ਪਚਦਾ। ਵਾਹ। ਇੱਥੇ ਚੜ੍ਹ ਜਾਵੇ ਤੇ ਸੱਤਿਆਨਾਸ ਹੋ ਜਾਂਦਾ ਬੰਦੇ ਦਾ।
ਵਾਹ। ਰੱਖੜੀ ਵਾਲੇ ਦਿਨ ਬਹੁਤ ਔਖਾ।
ਪੈਸਾ ਪਚਾਉਣਾ ਬਹੁਤ ਔਖਾ ਹੈ।
ਰੱਖੜੀ ਵਾਲੇ ਦਿਨ ਜਦੋਂ ਸਾਹਿਲ ਦੇ ਕਲਾਈ ਦੇ ਉੱਤੇ ਰੱਖੜੀ ਬੰਨ੍ਹਦੇ ਹੋ, ਤਾਂ ਕੀ ਖਿਆਲ ਆਉਂਦੇ ਮਨ 'ਚ?
ਹਾਂਜੀ, ਕੁਛ ਨਹੀਂ, ਇਹੀ ਤੰਦਰੁਸਤੀ ਮੰਗਦੇ, ਸਾਡੇ ਭਰਾ ਨੂੰ ਰੱਬ ਹਮੇਸ਼ਾ ਖੁਸ਼ ਰੱਖੇ।
ਪਰ ਭੈਣਾਂ ਦੀ ਕਮੀ?
ਉਹ ਤਾਂ ਉਹਨੂੰ ਹੁੰਦੀ, ਉਹ ਰੱਖੜੀ ਵਾਲੇ ਦਿਨ ਉਹਨੂੰ ਪੁੱਛ ਕੇ ਦੇਖੋ ਕਿ ਤਕਰੀਬਨ 4 ਸਾਲ ਹੋ ਗਏ ਉਹਨੇ ਨਹੀਂ ਗੁੱਟ ਤੇ ਰੱਖੜੀ ਬੰਨ੍ਹੀ।
ਸਾਹਿਲ ਨੇ ਕਿਸੇ ਵੀ ਭੈਣ ਤੋਂ?
ਨਹੀਂ, ਕੁੜੀ ਨੇ ਉਸੇ ਨੇ ਬੰਨ੍ਹੀ ਨਹੀਂ।
ਅੱਛਾ।
ਮੈਂ ਇਹ ਗੱਲ ਕਹਿਣਾ ਚਾਹੂੰਗੀ ਭਾਜੀ, ਜਿਹੜਾ ਆਪਣੇ ਦਾ ਸਕਾ ਨਹੀਂ, ਉਹ ਕਿਸੇ ਦਾ ਸਕਾ ਨਹੀਂ ਬਣਦਾ। ਕਿਉਂਕਿ ਘਰੇ ਭਰਾ ਬੈਠਾ, ਘਰੇ ਭਰਾ ਨੂੰ ਛੱਡ ਕੇ ਤੁਸੀਂ ਦੂਸਰਿਆਂ ਦੇ ਰੱਖੜੀਆਂ ਬੰਨ੍ਹ ਰਹੇ ਹੋ।
ਤੁਸੀਂ ਦੂਸਰਿਆਂ ਨੂੰ ਆਪਣਾ ਭਰਾ ਕਹਿ ਰਹੇ ਹੋ ਤੇ ਜਿਹੜਾ ਘਰੇ ਬੈਠਾ ਉਹਨੂੰ ਤੁਸੀਂ ਭਰਾ ਨਹੀਂ ਕਹਿ ਰਹੇ। ਭਰਾ ਮਿਲਦੇ ਨੇ ਕਿਤੋਂ? ਜਿੰਨਾ ਮਰਜ਼ੀ ਬੰਦਾ ਟੁੱਟ ਜੇ, ਮਰ ਜੇ, ਮੁੱਕ ਜੇ, ਭਰਾ ਨਹੀਂ ਲੱਭਦੇ ਭਾਜੀ।
ਲੱਖੀ ਨਾ ਹਜ਼ਾਰੀ।
ਇੱਕੋ ਇੱਕ ਸਾਡਾ ਭਰਾ ਆ, ਪਤਾ ਨਹੀਂ ਕਿੰਨੀਆਂ ਮੰਨਤਾਂ ਮੰਗ ਮੰਗ ਕੇ ਉਹਨੂੰ ਅਸੀਂ ਲਿਆ ਆ ਸਾਰਿਆਂ ਨੇ। ਗਲਤੀਆਂ ਬੰਦਾ ਕਰਦਾ ਆ ਪਰ ਹਮੇਸ਼ਾ ਦਿਲ 'ਚ ਹੀ ਰਹਿੰਦਾ, ਸਭ ਦਿਲ 'ਚ ਹੀ ਰਹਿੰਦਾ।
ਮੌਕਾ ਮਿਲੇ ਵਾਪਸੀ ਉਸ ਭੈਣ ਦੇ ਨਾਲ ਗੱਲ ਵੱਖਰੀ ਪਾਉਣ ਦਾ?
ਜ਼ਰੂਰ, ਸਾਡਾ ਕਿਹੜਾ ਕੁਛ ਉੱਦਾਂ ਦਾ। ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟੀ, ਕੁਛ ਬੰਦੇ ਇਹੋ ਜਿਹੇ ਹੁੰਦੇ ਜਿਹੜੇ ਇੰਟਰਫੇਅਰ ਜ਼ਿਆਦਾ ਕਰਦੇ ਨੇ।
ਤੇ ਕਦੇ ਜੋਤੀ ਨੇ ਤੁਹਾਡੇ ਨਾਲ ਸੰਪਰਕ ਕੀਤਾ?
ਨਹੀਂ ਨਹੀਂ, ਮੇਰੇ ਨਾਲ ਨਹੀਂ।
ਕਿਸੇ ਤਰੀਕੇ, ਕਿਸੇ ਦੇ ਜ਼ਰੀਏ ਕੋਈ ਸੁੱਖ ਸਾਂਦ ਲੈਣ ਵਾਸਤੇ ਕਿ ਭਾਈ ਮੇਰਾ ਪਰਿਵਾਰ ਪਿੱਛੇ ਕੀ ਕਰਦਾ, ਠੀਕ ਹੈ, ਕੋਈ ਦੁੱਖ ਹੈ, ਕੋਈ ਸੁੱਖ ਹੈ?
ਨਹੀਂ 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 ਨਹੀਂ।
ਫਿਰ ਵੀ ਉਸ ਤੋਂ ਬਾਅਦ ਵੀ ਤੁਹਾਡਾ ਵੱਡਾ ਦਿਲ ਹੈ ਕਿ ਜਿਹੜਾ ਤੁਸੀਂ ਸਾਰੇ, ਮੈਂ ਵੀ ਚਾਹੁੰਦਾ ਕਿ ਵਾਹਿਗੁਰੂ ਕਰੇ ਸੱਚੇ ਪਾਤਸ਼ਾਹ ਕਿ ਉਹ ਤੁਹਾਡਾ ਪਰਿਵਾਰ ਜਿਹੜਾ ਮੁਕੰਮਲ ਹੋਵੇ।
ਨਹੀਂ, ਸਾਡੀ ਕਿਹੜਾ ਕੋਈ ਉਹਦੇ ਨਾਲ ਕੋਈ ਵੀ, ਮੇਰੀਆਂ ਭੈਣਾਂ ਨੇ, ਭਰਾ ਨੇ, ਸਾਡੀ ਕਿਹੜਾ ਕੋਈ ਆਪਸ ਵਿੱਚ ਇੱਕ ਦੂਜੇ ਨਾਲ ਖੁੰਦਕਬਾਜੀ, ਕੋਈ ਇਹੋ ਜਿਹਾ ਹੈ ਨਹੀਂ।
ਹਾਂ
ਉਹ ਚਲੋ ਜੋ ਲਿਖਿਆ ਹੁੰਦਾ ਮੁਕੱਦਰਾਂ 'ਚ ਹੋ ਕੇ ਉਹੀ ਰਹਿਣਾ।
ਹਾਂ,
ਬਾਕੀ ਕੋਈ ਗੱਲ ਨਹੀਂ, ਪਰਮਾਤਮਾ ਬੈਠਾ ਉਹ ਠੀਕ ਕਰਨ ਵਾਲਾ, ਆਪੇ ਠੀਕ ਹੋ ਜੂ ਸਾਰਾ ਕੁਝ।
ਭੋਲੇ ਆ ਭਾਜੀ, ਬੱਚੇ ਭੋਲੇ ਆ।
ਬਿਲਕੁਲ।
ਕੰਨਾਂ ਦੇ ਅੱਗੇ ਵੀ ਉਸਤਾਦ ਜੀ ਨੇ ਕਿਹਾ ਕਿ ਕੰਨਾਂ ਦੇ ਕੱਚੇ ਆ, ਭੋਲੇ ਆ, ਗੱਲਾਂ 'ਚ ਆ ਜਾਂਦੇ, ਲੋਕਾਂ ਦੇ ਮਗਰ ਲੱਗ ਜਾਂਦੇ।
ਹਾਂ ਹਾਂ
ਠੀਕ ਹੈ ਨਾ? ਜੇ ਉਹਨਾਂ ਨੇ ਕਹਿਣਾ ਨਾ ਵੀ ਇੱਧਰ ਨੂੰ ਤੁਰ ਪਓ, ਉਹਨਾਂ ਨੂੰ ਸੋਚਣਾ ਨਹੀਂ ਵੀ ਅੱਗੇ ਖਾਈ ਹੈ, ਡਿੱਗ ਜਾਂਗੇ।
ਹਾਂ ਹਾਂ।
ਉਹਨਾਂ ਨੇ ਤੁਰ ਹੀ ਪੈਣਾ, ਦੇਖਦੇ ਨਹੀਂ।
ਤੇ ਹੁਣ ਮੈਂ ਫੇਰ ਚਾਹਾਂਗਾ ਕਿ ਜਾਂਦੇ ਜਾਂਦੇ ਕੋਈ ਇੱਕ ਪਿਆਰਾ ਜਿਹਾ ਹੋਰ ਗੀਤ ਜਿਹੜਾ ਤੁਹਾਡੇ ਦਾਦੀ ਗਾਉਂਦੇ ਹੁੰਦੇ ਸੀ, ਜਿਹੜਾ ਜੋਤੀ ਨੇ ਗਾਇਆ, ਠੀਕ ਹੈ, ਉਹੀ ਗੀਤ ਆਪਣੇ ਲਫ਼ਜ਼ਾਂ ਦੇ ਜ਼ਰੀਏ ਜਰਾ ਤੁਸੀਂ ਜ਼ਰੂਰ ਸੁਣਾਓ।
ਜੀਵੇ ਸੋਹਣਿਆ ਜੀ, ਭਾਵੇਂ ਕਿਸੇ ਦਾ ਹੋ ਕੇ ਜੀ, ਜੀਵੇ ਸੋਹਣਿਆ ਜੀ, ਭਾਵੇਂ ਕਿਸੇ ਦਾ ਹੋ ਕੇ ਜੀ। ਕੀ ਹੋਇਆ ਜੇ ਅੱਜ ਨਹੀਂ ਸਾਡਾ, ਕੀ ਹੋਇਆ ਜੇ ਅੱਜ ਨਹੀਂ ਸਾਡਾ, ਕਦੇ ਤਾਂ ਹੁੰਦਾ ਸੀ। ਜੀਵੇ ਸੋਹਣਿਆ ਜੀ, ਚਾਹੇ ਕਿਸੇ ਦਾ ਹੋ ਕੇ ਜੀ, ਜੀਵੇ ਸੋਹਣਿਆ ਜੀ, ਚਾਹੇ ਕਿਸੇ ਦਾ ਹੋ ਕੇ ਜੀ।
ਜੀ ਕੋਈ ਸੁਨੇਹਾ ਤੁਸੀਂ ਦੇਣਾ ਚਾਹੁੰਦੇ ਜੋ ਤੁਹਾਡੇ ਮਨ ਦੀ ਭਾਵਨਾ ਹੋਵੇ, ਤੁਸੀਂ ਜਾਂਦੇ ਜਾਂਦੇ ਜ਼ਰੂਰ ਕਹਿ ਦਿਓ।
ਹਾਂਜੀ, ਮੈਂ ਬਾਕੀ ਸਾਰਿਆਂ ਨੂੰ ਇਹੀ ਦੱਸਣਾ ਚਾਹੂੰਗੀ ਕਿ ਜਿਹੜੇ ਕੁਛ ਕੁ ਜਦੋਂ ਮਤਲਬ ਕੋਈ ਵੀਡੀਓ ਅਸੀਂ ਪਾਉਂਦੇ ਹਾਂ ਜਾਂ ਬਹੁਤ ਲੋਕਾਂ ਦੇ ਕਮੈਂਟ ਅਸੀਂ ਪੜ੍ਹੇ ਨੇ ਕਿ ਇਹ ਤਾਂ ਲਾਲਚੀ ਨੇ, ਇਹਨਾਂ ਦਾ ਪਿਓ ਲਾਲਚੀ ਆ। ਭਾਈ, ਮਾਂ ਪਿਓ ਕਦੀ ਲਾਲਚੀ ਨਹੀਂ ਹੁੰਦਾ। ਜੇ ਉਹ ਲਾਲਚੀ ਹੁੰਦਾ ਤੇ ਉਹ ਤੁਹਾਨੂੰ ਸਿਖਾਉਂਦਾ, ਉਹ ਆਪਣਾ ਨਾ ਕਰਦਾ।
ਮਾਂ ਪਿਓ ਕਦੀ ਲਾਲਚੀ ਨਹੀਂ ਹੁੰਦਾ। ਉਹ ਤਾਂ ਸਿਰਫ ਇਹ ਚਾਹੁੰਦੇ ਨੇ ਵੀ ਤੁਸੀਂ ਇਕੱਠੇ ਰਹੋ, ਤੁਸੀਂ ਆਪਸ ਵਿੱਚ ਮਿਲ ਕੇ ਰਹੋ। ਹੋਰ ਮਾਂ ਪਿਓ ਕੋਈ ਨਹੀਂ ਚਾਹੁੰਦਾ। ਜੇ ਕਿਸੇ ਨੂੰ ਕੋਈ ਇਹ ਵੀ ਹੈ ਕਿ ਮਤਲਬ ਵੀ ਅਸੀਂ ਜਾਵਾਂਗੇ, ਕਿਉਂਕਿ ਮੈਂ ਦੇਖੋ ਕੋਈ ਇਸ ਗੱਲ ਦਾ ਲਕੋ ਨਹੀਂ ਗਾ, ਆਪਾਂ ਤੁਸੀਂ ਮੇਰੇ ਭਰਾ ਹੋ, ਆਪਾਂ ਗੱਲ ਕਰ ਰਹੇ, ਮੈਂ ਦੁਨੀਆ ਨੂੰ ਵੀ ਦੱਸ ਰਹੀ ਹਾਂ।
ਜੀ।
ਕੋਈ ਕਿਸੇ ਦੇ ਦਿਲ 'ਚ ਇਹ ਵੀ ਹੋਵੇ ਵੀ ਅਸੀਂ ਘਰ ਜਾਵਾਂਗੇ ਤੇ ਮਤਲਬ ਸਾਡੇ ਤੋਂ ਮਤਲਬ ਇੱਦਾਂ ਕਰਨਗੇ, ਉੱਦਾਂ ਕਰਨਗੇ, ਉਹਨਾਂ ਨੂੰ ਕੋਈ ਲਾਲਚ ਨਹੀਂ ਗਾ। ਦੁਨੀਆ ਜਿਹੜੀ ਕਹਿੰਦੀ ਇਹਨਾਂ ਦਾ ਪਿਓ ਲਾਲਚੀ ਆ, ਇਹਨੇ ਤਾਂ ਆਪਣੀਆਂ ਕੁੜੀਆਂ ਨੂੰ ਇੱਦਾਂ ਕੀਤਾ, ਉੱਦਾਂ ਕੀਤਾ, ਉਹ ਤਾਂ ਸਟੈਪ ਨਹੀਂ ਲੈਂਦੇ ਜਲਦੀ ਕੋਈ, ਕਿਉਂਕਿ ਇੰਨੇ ਚਿਰ ਦਾ ਹੁਣ ਜੋਤੀ ਭੈਣ ਆ, ਉਹ ਰਹਿ ਰਹੇ ਨੇ। ਚਲੋ ਮੈਂ ਗਲਤੀ ਕੀਤੀ ਆ ਕੁਛ ਵੀ, ਉਹ ਉਦੋਂ ਨਹੀਂ ਬੋਲੇ, ਹੁਣ ਉਹਨਾਂ ਨੇ ਕੀ ਬੋਲ ਕੇ ਲੈਣਾ? ਜੇ ਉਹਨਾਂ ਨੂੰ ਲਾਲਚ ਹੋਵੇ ਕੋਈ ਚੀਜ਼ ਦਾ ਤੇ ਉਹ ਕਦੋਂ ਦਾ ਕੁਛ ਬੋਲ ਦਿੰਦੇ ਮੀਡੀਆ 'ਚ। ਉਹ ਤਾਂ ਆਰਾਮ ਨਾਲ ਬੈਠੇ ਆਪਣਾ। ਲਾਲਚ ਨਹੀਂ ਹੁੰਦਾ, ਇਹ ਸਿਰਫ ਇੱਕ ਮਾਂ ਪਿਓ ਜੋੜ ਕੇ ਰੱਖਦਾ ਵੀ ਤੁਸੀਂ ਜੁੜ ਕੇ ਰਹੋ। ਲਾਲਚ ਨਾ ਮੇਰੀ ਮਾਂ ਨੂੰ ਆ, ਨਾ ਸਾਡੇ ਪਾਪਾ ਨੂੰ ਆ, ਕਿਸੇ ਨੂੰ ਲਾਲਚ ਨਹੀਂ ਗਾ।
ਮਾਂ ਪਿਓ ਹਮੇਸ਼ਾ ਲਾਲਚ ਨਹੀਂ ਕਰਦਾ ਭੈਣੋ ਭਰਾਵੋ। ਦੁਨੀਆ 'ਤੇ ਹੋਰ ਵੀ, ਅਸੀਂ ਇਕੱਲੇ ਮਾਂ ਪਿਓ ਨਹੀਂ, ਹੋਰ ਵੀ ਦੁਨੀਆ 'ਤੇ ਮਾਂ ਪਿਓ ਹੈ। ਆਪਦੇ ਬੱਚਿਆਂ 'ਤੇ ਲਾਲਚ ਨਹੀਂ ਕਰਦਾ ਕਿ ਸਾਨੂੰ ਬਹੁਤ ਕਮੈਂਟ ਲੋਕ ਕਰਦੇ, ਇਹ ਪੈਸੇ ਦੇ ਖਾਤਰ ਕਰਦਾ, ਇਹ ਇੱਦਾਂ ਹੈ। ਉਹ ਧੀਆਂ ਪੁੱਤਾਂ ਨੇ ਕਮਾਇਆ, ਉਹ ਵੀ ਸਾਡਾ, ਸਾਡਾ ਕਮਾਇਆ ਉਹਨਾਂ ਦਾ, ਹੈ ਨਾ।
ਬਿਲਕੁਲ।
ਅਤੇ ਮੇਰੀ ਹੱਥ ਜੋੜ ਕੇ ਇਹੋ ਹੀ ਬੇਨਤੀ ਹੈ ਕਿ ਹੋ ਸਕਦਾ ਆਪਦੇ ਬੱਚਿਆਂ ਨੂੰ ਸਮਝਾਓ, ਬੱਚਿਆਂ ਦੇ ਮਾਂ ਪਿਓ ਨੂੰ ਦੇਖਣ, ਮਾਂ ਪਿਓ ਦੇ ਬੱਚਿਆਂ ਨੂੰ ਦੇਖੇ, ਪਰ ਇੱਦਾਂ ਦੇ ਪਲੀਜ਼ ਗਲਤ ਕਮੈਂਟ ਨਾ ਕਰੋ। ਘਰ ਦੇ ਸਾਰਿਆਂ ਦੇ ਘਰ ਧੀਆਂ ਪੁੱਤ ਹੈ, ਸਭ ਦੇ ਘਰਾਂ 'ਚ ਮਾਂ ਪਿਓ ਹੈ। ਮਾਲਕ ਤੁਹਾਨੂੰ ਜ਼ਿੰਦਗੀ ਬਖਸ਼ੇ, ਲੰਬੀਆਂ ਉਮਰਾਂ ਬਖਸ਼ੇ ਤੁਹਾਡੇ ਮਾਂ ਪਿਓ ਨੂੰ। ਇੱਦਾਂ ਦੇ ਕਮੈਂਟ ਨਾ ਭਾਜੀ ਕਰੋ ਕੋਈ ਵੀ। ਬੱਚੇ ਜਦੋਂ ਕਿਸੇ ਤੋਂ ਦੂਰ ਹੋ ਜਾਣ ਨਾ, ਫਿਰ ਮਾਪਿਆਂ ਨੂੰ ਪਤਾ ਲੱਗਦਾ। ਅਤੇ ਇੰਨੀ ਕੁ ਮਾਲਕ ਦੀ ਕਿਰਪਾ ਕਿ ਉਸਤਾਦ ਜੀ ਅੱਜ ਵੀ ਆਪਣੀ ਹਿੰਮਤ ਦਾ ਬਹੁਤ ਕੁਛ ਕਰਦੇ ਅਤੇ ਕਰਦੇ ਵੀ ਆ। ਇੰਨੇ ਚਿਰ ਦੇ ਬੱਚੇ ਅਲੱਗ ਅਲੱਗ ਹੋਏ ਆ, ਹੈ ਜੇ ਹੈਗਾ ਦਮ ਉਹਨਾਂ 'ਚ ਕਿ ਘਰ ਦਾ ਗੁਜ਼ਾਰਾ ਚਲਾਉਣ ਵਾਲੇ, ਠੀਕ ਹੈ। ਬਾਕੀ ਪਲੀਜ਼ ਇੱਦਾਂ ਦੀ ਕਮੈਂਟ ਨਾ ਕਰੋ, ਮੈਂ ਤਾਂ ਹੱਥ ਜੋੜ ਕੇ ਇਹੋ ਹੀ ਕਹੂੰਗੀ।
ਗੁੱਡ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਪੈਸ਼ਲੀ ਇੰਨੀ ਦੂਰੋਂ ਇੱਥੇ ਸਾਡੇ ਦਫ਼ਤਰ ਦੇ ਵਿੱਚ ਰੌਣਕਾਂ ਲਾਈਆਂ, ਆਪਣੇ ਦਿਲ ਦੇ ਗੁਬਾਰ ਜਿਹੜੇ ਆ ਉਹ ਕੱਢ ਕੇ ਆਪਣੇ ਮਨਾਂ ਨੂੰ ਹਲਕਿਆਂ ਕੀਤਾ ਤੇ ਢੇਰ ਸਾਰੀਆਂ ਦੁਆਵਾਂ ਆਪਣੀਆਂ ਸਕਿਆਂ ਵਾਸਤੇ, ਆਪਣਿਆਂ ਵਾਸਤੇ ਜਿਹੜੀਆਂ ਉਹ ਤੁਸੀਂ ਭੇਜੀਆਂ ਨੇ। ਅੱਜ ਜਿਹੜਾ ਕਤਰਾ ਤੁਹਾਡਾ ਅੱਥਰੂ ਦਾ ਡਿੱਗਿਆ, ਉਸ ਦੀ ਚੀਸ ਮੇਰੇ ਸੀਨੇ ਵੀ ਪਈ ਹੈ ਤੇ ਇਹੀ ਚੀਜ਼ ਤੁਹਾਡੀ ਖੂਨ ਦੇ ਰਿਸ਼ਤੇ ਵਾਲੀ ਸਕੀ ਭੈਣ ਦੇ ਰਿਸ਼ਤੇ 'ਚ ਵੀ ਉਹ ਜ਼ਰੂਰ ਕਿਤੇ ਨਾ ਕਿਤੇ ਦਿਸੇਗੀ। ਔਰ ਮੇਰੀ ਅਰਦਾਸ ਹੈ ਵਾਹਿਗੁਰੂ ਸੱਚੇ ਪਾਤਸ਼ਾਹ ਕਰੇ ਜਲਦ ਤੋਂ ਜਲਦ ਉਹ ਮੇਰੀ ਵੀ ਭੈਣ ਹੈ ਤੇ ਅਸੀਂ ਰਲ ਕੇ ਸਾਰੇ ਪੰਜ ਨਹੀਂ, ਅੱਜ ਤੋਂ 6 ਜਾਣੇ ਅਸੀਂ ਇਕੱਠੇ ਬਹਿ ਕੇ ਚਾਹ ਪੀਏ।
Thank you.
ਬਹੁਤ ਬਹੁਤ ਸ਼ੁਕਰੀਆ ਜੀ।
ਸੋ ਜੀ, ਅੱਜ ਅਸੀਂ ਬਹੁਤ ਸਾਰੀਆਂ ਗੱਲਾਂ ਕੀਤੀਆਂ। ਇਸ ਤੋਂ ਪਹਿਲਾਂ ਤੁਸੀਂ ਗਾਣੇ ਆਪੋ ਆਪਣੇ ਟੀਵੀ ਦੇ ਜ਼ਰੀਏ, ਮੋਬਾਈਲ ਦੇ ਜ਼ਰੀਏ, YouTube, Facebook ਦੇ ਜ਼ਰੀਏ ਸੁਣੇ, ਪਰ ਉਸ ਸ਼ਖਸੀਅਤ ਨਾਲ ਮੈਨੂੰ ਵੀ ਮਿਲਣ ਦਾ ਮੌਕਾ ਮਿਲਿਆ ਤੇ ਤੁਹਾਨੂੰ ਵੀ, ਜਿਨ੍ਹਾਂ ਨੇ ਇਹਨਾਂ ਹੀਰਿਆਂ ਨੂੰ ਤਰਾਸ਼ਿਆ ਤੇ ਸਾਡੇ ਸਾਰਿਆਂ ਦੇ ਸਾਹਮਣੇ ਅਨਮੋਲ ਹੀਰੇ ਜਿਹੜੇ ਉਹ ਲੈ ਕੇ ਆਉਂਦੇ ਨੇ। ਉਮੀਦ ਕਰਦੇ ਹਾਂ ਕਿਤੇ ਵਾਹਿਗੁਰੂ ਸਾਡੇ ਤੇ ਵੀ ਰਹਿਮਤ ਕਰੇ, ਅਸੀਂ ਵੀ ਇਸੇ ਤਰ੍ਹਾਂ ਚਮਕਦੇ ਦਮਕਦੇ ਆਪਣੀ ਸੋਹਣੀ ਜ਼ਿੰਦਗੀ ਬਤੀਤ ਕਰੀਏ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਲੈ ਰਿਹਾ। ਸਤਿ ਸ਼੍ਰੀ ਅਕਾਲ, ਰੱਬ ਰਾਖਾ।